ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Deepu holder union. ਸਾਡੇ ਹੱਕ ਇੱਥੇ ਰੱਖ, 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 ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਇਸ ਤਰ੍ਹਾਂ ਵੀ ਪਿਛਲੇ ਦਿਨਾਂ 'ਚ ਇਹਨਾਂ ਨੇ ਜਿਹੜੇ ਕਾਰਡ ਕੱਟੇ ਸੀਗੇ ਇਸ ਸਰਕਾਰ ਨੇ, ਉਹ ਸਰ ਪਹਿਲੇ ਤਾਂ ਉਹਦੇ ਵਿੱਚ ਵੀ ਸਿੱਧਾ ਘਪਲਾ ਸੀਗਾ ਵੀ ਉਹ ਜਿਹੜੇ ਕਾਰਡ ਕੱਟੇ ਸੀ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਸੀ ਹੋਈ। ਡਿਪਾਰਟਮੈਂਟਾਂ ਕੋਲ ਲਿਸਟਾਂ ਲੈ ਕੇ ਉਹਨਾਂ ਨੇ ਕਾਰਡ ਕੱਟਦੇ ਸੀਗੇ। ਉਹਦੇ ਵਿੱਚ ਲੋਕਾਂ ਨੂੰ ਐਲੀਗੇਸ਼ਨ ਲਾਏ ਸੀਗੇ, ਕਿਸੇ ਦਾ 1000 ਰੁਪਏ ਤੋਂ ਵੱਧ ਬਿੱਲ ਆਂਦਾ, ਕਿਸੇ ਕੋਲ ਪਿਸਟਲ ਦਾ ਲਾਇਸੈਂਸ ਹੈ। ਉਹ ਜਿਹੜੇ ਕਾਰਡ ਵੀ ਜਿਹੜੇ ਜਾਰੀ ਕਰ ਰਹੇ ਨੇ, ਉਹਦੇ ਵਿੱਚ ਵੀ ਜਿਹੜੇ ਹੈਗਾ ਸਰਕਾਰ ਕੋਲ ਕੋਈ ਬੰਦਾ ਨਹੀਂ ਹੈਗਾ ਕਾਰਡ ਜਾਰੀ ਕਰਨ ਵਾਲਾ। ਉਹ deepu ਹੋਲਡਰਾਂ ਨੂੰ ਅੱਗੋਂ ਜਿਹੜੇ ਆਪਰੇਟਰ ਪ੍ਰਾਈਵੇਟ ਲੈ ਰਹੀ ਹੈ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ, ਜਦ ਕਿ ਉਹ ਥੱਲੜੇ ਪੱਧਰ ਤੇ ਕੰਮ ਨਹੀਂ ਹੋ ਰਿਹਾ। ਉਹਦੇ ਵਿੱਚ ਵੀ ਇਸ ਸਰਕਾਰ ਨੇ ਲੋਕਾਂ ਦੇ ਨਾਲ ਸਰਾਸਰ ਧੱਕਾ ਕੀਤਾ ਸੀਗਾ। ਜਿਹੜੇ ਅੱਜ ਉਹ ਕਾਰਡ ਸ਼ੁਰੂ ਹੋ ਗਏ ਨੇ, ਇਹਦਾ ਮਤਲਬ ਉਹ ਸਾਰੇ ਐਲੀਗੇਸ਼ਨ ਖਤਮ ਹੋ ਗਏ ਨੇ। ਉਹ ਪਹਿਲੇ ਵੀ ਤਗੜੇ ਬੰਦਿਆਂ ਦੇ ਕਾਰਡ ਚੱਲਦੇ ਸੀਗੇ, ਜਿਹੜੇ ਕੱਟੇ ਗਏ ਸੀ ਉਹ ਬੇਹੱਦ ਗਰੀਬ ਬੰਦੇ ਸੀਗੇ। ਅੱਜ ਸਰਕਾਰ ਨੇ ਆਪਣੇ ਇਲੈਕਸ਼ਨ ਸਟੰਟ ਕਰਕੇ ਉਹ ਸਾਰੇ ਗਰੀਬਾਂ ਦੇ ਜਿਹੜੇ ਕਾਰਡ ਨੇ, ਅਸੀਂ ਗਰੀਬ ਕਹਿੰਦੇ, ਸਰਕਾਰ ਨੇ ਤਗੜੇ ਕਹੇ ਸੀ ਤੇ ਅੱਜ ਉਹ ਕਾਰਡ ਸ਼ੁਰੂ ਕਰ ਦਿੱਤੇ ਨੇ। ਔਰ ਜਿਹੜੀ ਘਰ ਘਰ ਰਾਸ਼ਨ ਦੀ ਸਕੀਮ ਹੈ, ਇਹ ਸਰਕਾਰ ਦੀ ਆਉਣ ਵਾਲੇ ਸਮੇਂ 'ਚ ਫੇਲ ਹੋਣੀ ਹੈ। ਇੱਕ deepu holder ਇੱਕ ਸਪੈਸੀਫਿਕ ਜਗ੍ਹਾ ਤੇ ਫੈਸਿਲਿਟੀਆਂ ਰੱਖ ਕੇ, ਆਪਣੀ ਲੇਬਰ ਰੱਖ ਕੇ, ਕੰਡਾ ਰੱਖ ਕੇ, ਬੱਤੀ ਦਾ ਪ੍ਰਬੰਧ ਰੱਖ ਕੇ ਇੱਕ 100 ਕਾਰਡ, 200 ਕਾਰਡ ਨੂੰ ਕਣਕ ਵੰਡਣ ਲੱਗਿਆ 15 ਤੋਂ 20 ਦਿਨ ਲੱਗਦੇ ਨੇ। ਇਹ ਜਿਹੜੀ ਘਰ ਘਰ ਆਟਾ ਕਿਹੜੇ ਤਰੀਕੇ ਨਾਲ ਪਹੁੰਚਾਉਣਗੇ? ਤਾਂ ਸਾਨੂੰ ਪਤਾ ਹੈ ਬਿਲਕੁਲ ਲੋਕਾਂ ਨੂੰ ਬੇਵਕੂਫ ਬਣਾ ਰਹੀ ਸਰਕਾਰ ਔਰ ਲੋਕ ਵੀ ਸਿਆਣੇ ਨੇ। ਪਰ ਜੇ ਕੁਝ ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ ਵਿਚਾਰੇ ਗਰੀਬ ਨੇ, ਹੈਂਡ ਟੂ ਮਾਊਥ ਨੇ, ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਜੀਂਦੇ ਨੇ, ਉਹ ਆਟਾ ਲੈਣ ਨੂੰ ਮਜਬੂਰ ਹੈ। ਉਸ ਤਰ੍ਹਾਂ ਜਿਹੜੀ ਸਰਕਾਰ, ਜਨਤਾ ਜਿਹੜੀ ਹੈ ਸਾਡੇ deepu ਹੋਲਡਰਾਂ ਦੇ ਨਾਲ ਹੈ, ਕਿਉਂਕਿ ਉਹਨਾਂ ਨੂੰ ਸਮੇਂ-ਸਮੇਂ ਸਿਰ ਕਣਕ ਆਉਂਦੀ ਸੀ, ਸਮੇਂ-ਸਮੇਂ ਸਿਰ ਕਣਕ ਮਿਲਦੀ ਸੀ। ਸੋ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਜਨਤਾ ਨੂੰ ਵੀ ਨਾਲ ਲਵਾਂਗੇ। ਅਸੀਂ ਲੋਕ ਆਉਣ ਵਾਲੇ ਸਮੇਂ 'ਚ 2, 4, 5 ਹਜ਼ਾਰ ਬੰਦੇ ਦਾ ਇਕੱਠ ਕਰਾਂਗੇ, ਜਨਤਾ ਨੂੰ ਨਾਲ ਲਵਾਂਗੇ ਔਰ ਲੋਕ ਵੀ ਜਿਹੜੇ ਨੇ ਸਾਡੇ ਨਾਲ ਨੇ, ਜਿਹੜੇ ਕਹਿੰਦੇ ਸਾਨੂੰ ਸਮੇਂ-ਸਮੇਂ ਸਿਰ ਕਣਕ ਮਿਲਦੀ ਹੈ, ਸਾਨੂੰ ਆਟੇ ਦੀ ਲੋੜ ਨਹੀਂ ਹੈਗੀ।
ਜਦੋਂ ਸਰਕਾਰ ਕੋਈ ਸਕੀਮ
ਬਿਲਕੁਲ ਨਹੀਂ, ਕੋਈ ਸਾਨੂੰ ਬਿਲਕੁਲ ਨਹੀਂ ਪੁੱਛਿਆ ਗਿਆ। ਜਦੋਂ ਇਸ ਸਰਕਾਰ ਨੇ ਲਾਂਚ ਕੀਤੀ ਹੈ ਇਹ, ਪਹਿਲਾਂ ਤਾਂ ਅਸੀਂ ਜਦੋਂ ਸ਼ੁਰੂ ਕੀਤਾ ਸੀ, ਅਸੀਂ ਸਟੇ ਲੈ ਲਿਆ ਸੀਗਾ। ਦੁਬਾਰਾ ਸਾਡੇ ਪੁੱਛੇ ਬਿਨਾਂ ਇਹਨਾਂ ਨੇ ਟਾਈਮ ਤੇ ਆ ਕੇ ਦੱਸਿਆ ਵੀ ਅਸੀਂ ਆਪਣਾ ਜਿਹੜੇ ਮਾਰਕਫੈਡ ਦੇ ਸੈਂਟਰ ਖੋਲ੍ਹ ਦਿੱਤੇ ਨੇ ਤੇ ਇਹਨਾਂ ਦੇ ਆਟਾ ਦਿੱਤਾ ਜਾ ਰਿਹਾ। ਚਲੋ ਸਾਨੂੰ ਕੋਈ ਇਤਰਾਜ਼ ਨਹੀਂ, ਅਗਰ ਜਿਹੜੇ ਲੈਣਾ ਚਾਹੁੰਦੇ ਆਟਾ ਲੈਣ, ਬਟ ਜਿਹੜਾ ਸਾਡਾ ਹੱਕ ਬਣਦਾ, ਜਿਹੜੇ ਡਿਪੂਆਂ ਤੇ ਕਣਕ ਬੈਲੈਂਸ ਪਈ ਪਿਛਲੇ 3 ਮਹੀਨੇ ਤੋਂ ਖਰਾਬ ਹੋ ਰਹੀ ਹੈ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? deepu holder ਹੋਏਗਾ, ਜਿਹਦੇ 'ਚ ਸੁਸਰੀਆਂ ਪੈ ਜਾਣਗੀਆਂ। ਤੇ ਲੋਕ ਬੜੇ ਅਵੇਅਰ ਨੇ, ਜਾ ਕੇ ਆਪਣਾ ਆਨਲਾਈਨ ਵੇਖ ਕੇ deepu holder ਦੇ ਘਰ ਫੇਰੇ ਮਾਰਦੇ ਪਏ ਨੇ, ਪੁੱਛਦੇ ਨੇ ਸਾਨੂੰ ਵੀ ਭਾਜੀ ਸਾਡੀ ਕਣਕ ਕਦੋਂ ਆਏਗੀ, ਕਣਕ ਕਦੋਂ ਆਏਗੀ? ਪਰ ਸਰਕਾਰ ਜਿਹੜੀ ਹੈ ਉਹ ਆਪਣੀਆਂ ਸਿਰਫ ਵੋਟਾਂ ਦੀ ਖਾਤਰ ਆਪਣੇ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ ਜਿਹੜੇ ਆਪਣੇ ਵਲੰਟੀਅਰ ਉਹਨਾਂ ਨੂੰ ਲੈ ਕੇ ਆਟਾ ਵੰਡਾ ਰਹੀ ਹੈ ਤੇ ਕਣਕ ਲੋਕਾਂ ਦੇ ਘਰ ਨਹੀਂ, ਕਿਉਂਕਿ ਪਿਛਲੇ 3 ਮਹੀਨਿਆਂ ਤੋਂ ਕਣਕ ਲੋਕਾਂ ਕੋਲ ਖਤਮ ਪਈ ਹੈ। ਬੜੇ ਮਾੜੇ ਹਾਲਾਤ ਨੇ। ਆਉਣ ਵਾਲੇ ਸਮੇਂ 'ਚ ਅਸੀਂ ਉਹ ਵੀ ਜਨਤਾ ਦਾ ਇਕੱਠ ਕਰਾਂਗੇ ਔਰ ਸਰਕਾਰ ਦੇ ਵਿਰੁੱਧ ਨਾਅਰੇ ਲਾਵਾਂਗੇ।
ਅੱਜ ਅੰਮ੍ਰਿਤਸਰ ਦੇ ਸਾਰੇ deepu holder ਇੱਥੇ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੇ ਹਨ, ਕਿਉਂਕਿ ਪੰਜਾਬ ਸਰਕਾਰ ਨੇ ਮਹਿਕਮੇ ਥਰੂ deepu ਹੋਲਡਰਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਇਹਨਾਂ ਨੇ 6-7 ਮਹੀਨੇ ਤੋਂ deepu ਹੋਲਡਰ ਨੂੰ ਕਹਿ ਰਹੇ ਸਨ ਕਿ ਤੁਹਾਨੂੰ ਨਵੀਆਂ ਈ-ਪੋਜ਼ ਮਸ਼ੀਨਾਂ ਜਾਰੀ ਕੀਤੀਆਂ ਜਾਣਗੀਆਂ, ਪਰ ਈ-ਪੋਜ਼ ਮਸ਼ੀਨਾਂ ਇਕੱਲੇ ਇਕੱਲੇ deepu ਹੋਲਡਰ ਨੇ ਜਾਰੀ ਨਹੀਂ ਕੀਤੀਆਂ ਤੇ ਧੋਖੇ ਨਾਲ ਜਨਵਰੀ ਮਹੀਨੇ ਵਿੱਚ deepu ਹੋਲਡਰਾਂ ਪਾਸੋਂ ਮਸ਼ੀਨਾਂ ਵਾਪਸ ਲਿਆ ਲਈਆਂ ਗਈਆਂ। ਉਹੀ ਮਸ਼ੀਨਾਂ ਇਹਨਾਂ ਨੇ ਜਿਹੜੀਆਂ ਸਮਾਰਟ ਦੁਕਾਨਾਂ ਇਹਨਾਂ ਨੇ ਜਿਹੜੀਆਂ ਖੋਲ੍ਹੀਆਂ ਮਾਰਕਫੈਡ ਥਰੂ, ਜਿਹੜਾ ਕਿ ਸਾਰਾ ਧੋਖਾ ਹੋ ਰਿਹਾ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਪਰ ਉਹ ਮਸ਼ੀਨਾਂ ਇਹਨਾਂ ਨੇ ਉਹਨਾਂ ਮਾਰਕਫੈਡ ਦੀਆਂ ਦੁਕਾਨਾਂ 'ਤੇ ਦੇ ਦਿੱਤੀਆਂ ਨੇ। ਹੁਣ ਜਦੋਂ deepu ਹੋਲਡਰ ਆਪਣੀਆਂ ਮਸ਼ੀਨਾਂ ਇਹਨਾਂ ਤੋਂ ਵਾਪਸ ਮੰਗ ਰਹੇ ਹਨ ਤੇ ਇਹ ਟਾਲ ਮਟੋਲ ਦੀ ਨੀਤੀ ਬਣਾ ਰਹੇ ਹਨ। ਕਦੀ ਕਹਿ ਰਹੇ ਨੇ ਤਾਂ ਤੁਹਾਨੂੰ ਹਫ਼ਤੇ ਤੱਕ ਮਿਲ ਜਾਣਗੀਆਂ, 10 ਦਿਨ, ਪਰ 2-2.5 ਮਹੀਨੇ ਹੋ ਗਏ ਆ, ਮਸ਼ੀਨਾਂ ਵਾਪਸ ਲਿਆ ਲਈ ਗਈਆਂ, ਜਦੋਂ ਕਿ ਐਲੋਕੇਸ਼ਨ ਚੰਡੀਗੜ੍ਹ ਤੋਂ ਹੋ ਗਈ ਹੈ। deepu ਹੋਲਡਰਾਂ ਪਾਸ ਮਸ਼ੀਨਾਂ ਨਾ ਹੋਣ ਕਾਰਨ, ਕਿਉਂਕਿ ਲੋਕ ਬਹੁਤ ਸਿਆਣੇ ਹੋ ਚੁੱਕੇ ਨੇ, ਉਹ ਔਨਲਾਈਨ ਦੇਖ ਲੈਂਦੇ ਹੁਣ ਕਿ ਕਿਹੜੇ deepu ਦਾ ਸਟਾਕ ਪਿਆ ਹੈ, ਉਹ deepu ਦਾ ਜਾ ਕੇ ਆਪਣੀ ਕਣਕ ਦੀ ਡਿਮਾਂਡ ਕਰ ਰਹੇ ਹਨ। ਪਰ deepu ਹੋਲਡਰ ਕੋਲ ਜਦੋਂ ਤੱਕ ਬਾਇਓਮੈਟ੍ਰਿਕ ਮਸ਼ੀਨ ਹੀ ਨਹੀਂ ਹੈਗੀ, ਉਹ ਸੇਲ ਕਿੱਥੋਂ ਕਰ ਸਕਦਾ ਹੈ? ਪਰ ਲੋਕੀ ਇਹ ਕਹਿ ਕੇ deepu ਹੋਲਡਰ ਨਾਲ ਗਲਤ ਬੋਲ ਰਹੇ ਹਨ, ਮਾੜਾ ਵਤੀਰਾ ਕਰ ਰਹੇ ਹਨ ਕਿ ਸਾਨੂੰ ਕਣਕ ਦਿਓ, ਪਰ deepu ਹੋਲਡਰ ਦੇ ਵੱਸ ਦੀ ਗੱਲ ਨਹੀਂ। ਅਸੀਂ ਮਹਿਕਮੇ ਨੂੰ ਇਸ ਮਹੀਨੇ 12 ਤਰੀਕ ਨੂੰ ਆ ਕੇ ਵੀ ਬੇਨਤੀ ਕੀਤੀ ਸੀ ਕਿ ਜ਼ਿਆਦਾ ਨਹੀਂ ਤੇ ਮਾਰਕਫੈਡ ਤੋਂ ਅੱਧੀਆਂ ਮਸ਼ੀਨਾਂ ਲੈ ਕੇ ਹੀ ਸਾਨੂੰ ਦਿੱਤੀਆਂ ਜਾਣ, ਕਿਉਂਕਿ ਔਨਲਾਈਨ ਚੈੱਕ ਕੀਤਾ ਜਾਵੇ। ਉਹਨਾਂ ਨੇ ਹਾਲੇ ਤੱਕ 50% ਮਸ਼ੀਨਾਂ ਹੀ ਚਾਲੂ ਹਾਲਾਤ ਵਿੱਚ ਚਲਾ ਰਹੇ ਨੇ, ਬਾਕੀ ਉਹਨਾਂ ਕੋਲ ਮਸ਼ੀਨਾਂ ਬੰਦ ਪਈਆਂ ਨੇ। ਪਰ ਇਹ deepu ਹੋਲਡਰ ਨੂੰ ਖਰਾਬ ਕਰ ਰਹੇ ਨੇ ਤੇ ਮਸ਼ੀਨਾਂ ਨਹੀਂ ਦੇ ਰਹੇ। ਹੁਣ ਜਿਹੜੇ deepu ਦੇ ਮਸ਼ੀਨ ਕਣਕਾਂ ਬੈਲੈਂਸ ਪਈਆਂ ਆ, ਆਪਾਂ ਨਹੀਂ ਦੇ ਸਕਦੇ। ਤੇ ਹੁਣ ਆਪਾਂ ਇਹ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰਕੇ ਇਸ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਕਿ ਸਾਨੂੰ ਸਾਰੇ deepu ਹੋਲਡਰ ਨੂੰ ਬਾਇਓਮੈਟ੍ਰਿਕ ਮਸ਼ੀਨਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਹੱਈਆ ਕਰਾਈਆਂ ਜਾਣ ਤੇ ਜਿਹੜੀ ਐਲੋਕੇਸ਼ਨ ਚੰਡੀਗੜ੍ਹ ਤੋਂ ਹੋਈ ਆ deepu ਹੋਲਡਰਾਂ ਨੂੰ, ਤੇ ਸਰਕਲ ਦਫ਼ਤਰ ਵਾਲੇ ਅੰਮ੍ਰਿਤਸਰ ਵਾਲੇ ਉਹ ਐਲੋਕੇਸ਼ਨ ਨਹੀਂ ਕਰ ਰਹੇ, ਉਹਨਾਂ ਨੂੰ ਰੋਕਿਆ ਗਿਆ। ਪਰ ਜੇ ਸਾਨੂੰ ਐਲੋਕੇਸ਼ਨ ਇਹਨਾਂ ਨੇ ਨਹੀਂ ਕੀਤੀ ਤੇ ਇਸ ਤੋਂ ਜ਼ਿਆਦਾ ਵੀ ਧਰਨੇ ਦਿੱਤੇ ਜਾਣਗੇ ਤੇ ਆਪਾਂ ਇੱਥੇ ਭੁੱਖ ਹੜਤਾਲ 'ਤੇ ਹੀ ਬੈਠਾਂਗੇ, ਕਿਉਂਕਿ ਇਹ ਸਾਡੇ ਰੁਜ਼ਗਾਰ ਦਾ ਮਸਲਾ ਹੈ। ਜੇ ਸਰਕਾਰ ਇੱਕ ਪਾਸੇ ਕਹਿ ਰਹੀ ਆਪਾਂ ਸਾਰਿਆਂ ਨੂੰ ਰੁਜ਼ਗਾਰ ਦੇਣਾ ਹੈ ਤੇ ਪੰਜਾਬ ਦੇ ਵਿੱਚ 18,000 deepu ਹੋਲਡਰ ਹਨ, ਅੰਮ੍ਰਿਤਸਰ ਵਿੱਚ ਜੇ ਕਹੋ ਤੇ 1850 deepu ਹੋਲਡਰ ਹਨ, ਇਹ ਸਾਰਿਆਂ ਦਾ ਇਹ ਰੋਟੀ ਖੋਹ ਰਹੇ ਹਨ। ਇਸ ਕਰਕੇ ਅੱਜ ਸਾਰੇ deepu ਹੋਲਡਰ ਭਰਾ ਇਕੱਠੇ ਹੋਏ ਹਨ ਤੇ ਆਪਾਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ ਕਿ deepu ਹੋਲਡਰਾਂ ਦੇ ਜਿਹੜੇ ਪਰਿਵਾਰ ਆ, ਇਹ ਵੀ ਤੁਸੀਂ ਪਾਲਣੇ ਹਨ, ਇਹ deepu ਹੋਲਡਰਾਂ ਦੀ ਜੋ ਵੀ ਰੋਟੀ ਪਾਣੀ ਦਾ ਜੁਗਾੜ ਉਹ ਤੁਸੀਂ ਕਰਨਾ। ਪਰ ਜਦੋਂ ਇਹ ਸਾਡੇ ਕੋਲ ਸਭ ਕੁਝ ਹੋਰ ਖੋਹ ਰਹੇ ਹਨ, ਇਸ ਕਰਕੇ ਆਪਾਂ ਪੰਜਾਬ ਸਰਕਾਰ ਦੇ ਵਿਰੁੱਧ ਬੋਲਾਂਗੇ ਵੀ ਤੇ ਲੜਾਂਗੇ ਵੀ, ਕਿਉਂਕਿ ਇਹ ਸਾਡਾ ਹੱਕ ਹੈ।
ਅੱਜ ਸ਼ਹਿਰ ਤੇ
deepu holder ਸ਼ਹਿਰ, ਸਾਰੇ ਹੀ ਸ਼ਹਿਰ ਦੇ ਵੀ ਤੇ ਪਿੰਡਾਂ ਦੇ ਵੀ, ਬਲਾਕਾਂ ਦੇ ਸਾਰੇ ਇਕੱਠੇ ਹੋਏ।
ਜਿਹੜੀ ਪੰਜਾਬ ਸਰਕਾਰ ਦੀ ਸਕੀਮ ਜਿਹੜੀ ਆ ਘਰ ਘਰ
ਨਹੀਂ ਸਹਿਮਤ ਕਿ ਘਰ ਘਰ ਪਹੁੰਚਾ ਹੀ ਨਹੀਂ ਸਕਦੇ ਹੋ।
ਕਿਉਂ ਨਹੀਂ
ਉਹਦੇ ਨਾਲ ਤੁਹਾਡਾ ਕੀ ਕੀ ਨੁਕਸਾਨ ਹੈ ਜੀ?
ਕਿਉਂਕਿ ਪਹਿਲੇ ਤੇ ਆਪਾਂ ਇਹਨਾਂ ਨੂੰ ਕਿਹਾ, ਜਿਹੜੇ ਰਾਸ਼ਨ ਕਾਰਡ ਬਣੇ ਹਨ, ਇਹਨਾਂ ਨੇ ਕਿਹਾ ਸੀ ਕਿ 200 ਕਾਰਡ ਪ੍ਰਤੀ deepu ਦੇ ਕੇ ਬਾਕੀ ਆਪਾਂ ਨਵੇਂ deepu ਬਣਾਵਾਂਗੇ। ਉਹ ਐਵਰੇਜ ਪਹਿਲਾਂ ਪੁਰਾਣੇ deepu ਦੇ ਨਹੀਂ ਪੂਰੀ ਹੁੰਦੀ। ਜੇ ਪੁਰਾਣੇ deepu ਜਿਹੜੇ ਪਹਿਲੇ ਹੈਗੇ ਹਨ, ਰੁਜ਼ਗਾਰ ਤੇ ਹੈਗਾ, ਪਹਿਲਾਂ ਇਹਨਾਂ ਹਰ ਬੰਦੇ ਨੂੰ ਰੁਜ਼ਗਾਰ ਦੇਣਾ, ਪਹਿਲਾਂ ਹਰ deepu ਦੇ 200 ਕਾਰਡ ਪੂਰਾ ਕਰ ਦੇਣ, ਉਸ ਤੋਂ ਬਾਅਦ ਨਵੀਂ ਦੁਕਾਨ ਖੋਲ੍ਹਣ। ਕਿਉਂਕਿ ਪਹਿਲੇ deepu ਕਿਸੇ ਕੋਲ 50 ਕਾਰਡ, ਕਿਸੇ ਕੋਲ 70, ਕਿਸੇ ਕੋਲ 100, ਕਿਸੇ ਕੋਲ 200, ਕੋਈ ਇਹਨਾਂ ਦੀ ਮਿਲੀ ਭਗਤ ਵੱਧ ਵੀ ਹੈਗੇ ਆ। ਪਰ ਆਪਾਂ ਕਹਿੰਦੇ ਉਹਨਾਂ ਦੇ 200 ਕਾਰਡ ਪੂਰੇ ਕਰਕੇ ਜੇ ਇਹਨਾਂ ਤੇ ਕੋਈ ਨਵੀਂ ਦੁਕਾਨ ਖੋਲ੍ਹਣੀ ਤੇ ਖੋਲ੍ਹਣ, ਪਰ ਪਹਿਲਾਂ ਪੁਰਾਣੇ deepu ਹੋਲਡਰ ਜਿਹੜੇ ਇੱਥੋਂ ਜਿਹਨਾਂ ਦਾ ਰੁਜ਼ਗਾਰ ਚੱਲ ਰਿਹਾ, ਜਿਹਨਾਂ ਨੂੰ ਰੋਟੀ ਮਿਲ ਰਹੀ ਆ, ਉਹਨਾਂ ਦੀ ਰੋਟੀ ਤੇ ਪੂਰੀ ਕਰਨ, ਉੱਥੇ deepu 200 ਕਾਰਡ ਪੂਰਾ ਕਰਕੇ ਬਾਕੀ ਨਵੀਆਂ ਦੁਕਾਨਾਂ ਖੋਲ੍ਹਣ। ਉਹਦੇ ਵਿੱਚ ਆ ਸਾਨੂੰ ਕੋਈ ਇਹਨਾਂ ਨੂੰ ਆਪਾਂ ਨਹੀਂ ਰੋਕਦੇ, ਪਰ ਖੋਲ੍ਹਣ ਉਦੋਂ ਜਦੋਂ ਪੁਰਾਣੇ deepu ਦੇ 200 ਕਾਰਡ ਪੂਰੇ।
ਪ੍ਰਧਾਨ ਜੀ, ਨਵੀਂ ਸਾਈਡ
ਇਹ ਜਦੋਂ ਦੀ ਸਰਕਾਰ ਜਿਹੜੀ ਇਲੈਕਸ਼ਨ ਹੋਈ ਆ 22 ਵਿੱਚ, ਉਸ ਤੋਂ ਪਹਿਲਾਂ ਦੀ ਬੰਦ ਮਾਰਜਨ ਤੇ ਇਸ ਤਰ੍ਹਾਂ ਆ ਜੀ, deepu ਹੋਲਡਰਾਂ ਨੂੰ 47.5 ਰੁਪਏ ਕੁਇੰਟਲ ਦੀ ਕਮਿਸ਼ਨ ਦੇ ਰਹੇ ਆ, ਜਦੋਂ ਕਿ ਸੈਂਟਰ ਸਰਕਾਰ ਦੇ ਹੁਕਮ ਆ ਕਿ 119 ਰੁਪਏ ਕੁਇੰਟਲ ਦੀ ਕਮਿਸ਼ਨ ਦੇਣੀ ਆ।
ਇਲੈਕਸ਼ਨ ਤੋਂ ਪਹਿਲਾਂ ਦੀ ਆ ਜੀ।
ਅੱਧੀ ਕਮਿਸ਼ਨ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਭੇਜ ਦਿੰਦੀ ਹੈ, ਲਗਭਗ 60 ਰੁਪਏ, ਪਰ ਉਹਦੇ ਵਿੱਚੋਂ ਵੀ ਕੱਟ ਕੇ ਇਹ ਸਾਨੂੰ 47.5 ਰੁਪਏ ਦੇ ਰਹੇ ਨੇ ਕਿ ਸਾਡੀ ਮਤਲਬ ਕਿ ਜਿਹੜੇ ਸੈਂਟਰ ਤੋਂ ਪੈਸੇ ਆਉਂਦੇ ਨੇ ਉਹਦੇ ਵਿੱਚ ਵੀ ਇਹ ਡਾਕਾ ਮਾਰ ਰਹੇ ਆ, ਪਰ ਆਪਣੇ ਕੋਲੋਂ ਕੋਈ ਪੈਸਾ ਨਹੀਂ ਪਾ ਰਹੇ। ਜਦ ਕਿ ਨਹੀਂ ਮੰਨੇਗੀ, ਆਪਾਂ ਮੁਜ਼ਾਹਰੇ ਵੀ ਕਰਾਂਗੇ ਤੇ ਵੱਡੇ ਪੱਧਰ ਤੇ ਇੱਥੇ ਭੁੱਖ ਹੜਤਾਲ ਤੇ ਵੀ ਬੈਠਾਂਗੇ ਜੀ।